ਬਸ ਜੀ ਵੇਚਿਆ ਨਹੀਂ, ਬਹੁਤ ਬੰਦਿਆਂ ਨੇ ਮੰਗਿਆ ਜੀ।
ਕਿਵੇਂ?
ਇਹ ਸ਼ੁਰੂ 'ਚ ਜੰਮਿਆ ਜੀ, ਇਹਦੀ ਮਾਂ ਭੁੱਲ ਗਈ ਇਹਨੂੰ, ਹੇਜਿਆ ਹੀ ਨਹੀਂ, ਹੋਰ ਬੱਕਰੀਆਂ ਥੱਲੇ ਪਾਲਿਆ ਜੀ, ਹੋਰ ਬੱਕਰੀਆਂ ਥੱਲੇ ਪਾਲਿਆ।
ਅੱਛਾ, ਹੇਜਿਆ ਹੀ ਨਹੀਂ ਹੈਗਾ। ਹੂੰ।
ਉਦੋਂ ਬਾਅਦ 'ਚ ਇਹਦੀਆਂ ਚਾਰੇ ਲੱਤਾਂ 'ਚ ਪੈ ਗਈ ਪੀਕ ਜੀ, ਪੀਕ ਪੈ ਗਈ ਜੀ, ਐਨ ਸੁੱਜ ਗਈਆਂ ਲੱਤਾਂ ਜੀ।
ਚਾਰੇ ਲੱਤਾਂ ਦੇ ਵਿੱਚ ਫੇਰ ਬਈ। ਹੂੰ
3 ਮਹੀਨੇ ਫਿਰ ਅਸੀਂ ਇਹਦੀ ਸੇਵਾ ਕਰੀ ਜੀ, ਛੋਟੇ ਜਿਹੇ ਹੁੰਦੇ ਇਹਨੂੰ ਦੁੱਧ ਪਿਲਾਉਣਾ ਜੀ ਵਧੀਆ ਐਨ।
ਹੂੰ।
ਉਦੋਂ ਬਾਅਦ 'ਚੋਂ ਇਹ ਥੋੜਾ ਜਿਹਾ ਕਾਮਯਾਬ ਕਰਿਆ, ਉਹਦੇ ਆਹ ਉਰੇ ਆਹ ਕੁੱਲੀ ਟੁੱਟ ਗਈ, ਆਹ ਦੇਖ ਸਕਦੇ ਹੋ ਹੈਂ ਜੀ।
ਠੀਕ ਆ। ਹੂੰ। ਆਹ ਕੁੜੀ ਟੁੱਟੀ ਹਾਂ। ਹੂੰ।
ਇਹ ਲੋਟ ਕਰਿਆ, ਉਦੋਂ ਬਾਅਦ 'ਚ ਉਹਦਾ ਸਿੰਗ ਟੁੱਟ ਗਿਆ ਜੀ।
ਠੀਕ।
ਦੇਖ ਲਓ ਜੀ, ਇੰਨੀਆਂ ਲਸੇਟੀਆਂ 'ਚੋਂ ਬੱਚਾ ਲੰਘਿਆ ਹੋਇਆ।
ਇਹ ਦੁੱਖੀ ਆਏ ਨੇ ਵਿਚਾਰੇ ਨੂੰ ਹੁਣ ਤੱਕ ਹੈਂ।
ਹਾਂ, ਤੇ ਲੋਕਾਂ ਦੇ ਭਾਣੇ ਇਹ ਕੁਛ ਵੀ ਨਹੀਂ ਹੈਗਾ ਜੀ, ਪਰ ਸਾਡੇ ਲਵੇ ਅਨਮੋਲ ਹੀਰਾ ਜੀ।
ਹਾਂ, ਅੱਛਾ। ਕਿਉਂ, ਕਿਵੇਂ ਜੀ?
ਬਸ ਤੁਸੀਂ ਆਹ ਦੇਖ ਲਓ ਜੀ, ਇਹਦੇ ਨਾਲ ਕਿੰਨੇ ਭਾਰੀ ਨੇ।
ਹੂੰ। ਟੈਸਟੀਕਲ ਭਾਰੀ ਨੇ ਨਾ।
ਹਾਂ, ਐਨ ਗੋਲ ਨਾਲ।
ਠੀਕ ਆ।
ਤੇ ਜਿਹੜੀਆਂ ਇਹਦੀਆਂ ਪੱਠਾਂ ਆ ਗਈਆਂ ਜੀ, ਇੱਕ ਵੀ ਪੱਠ ਦਾ ਗਿੱਟੇ 'ਚ ਥਣ ਨਹੀਂ ਵੱਜੂਗਾ ਜੀ।
ਹਾਂ। ਅੱਛਾ ਜੀ।
ਕੋਈ ਐ ਮਗਰ ਥਣ ਨਹੀਂ ਲੈ ਕੇ ਭੱਜੂ ਬੱਕਰੀ, ਐਨ ਢਿੱਡ ਕਣੀ ਨੂੰ ਥਣ ਹੋਣਗੇ, ਐਨ ਠੁਕਵੇਂ ਚੱਡੇ ਹੋਣਗੇ।
ਹੂੰ, ਠੀਕ ਆ। ਹਾਂ। ਠੀਕ ਆ। ਸਵਾਲ ਹੀ ਇਹ ਤੋਂ ਬੱਕਰੀ ਕੋਈ ਕਿੰਨਾ ਬਈ?
ਚਾਹੇ ਨਾ ਹਲੇ ਕੁਛ ਨਹੀਂ ਇਹ ਤੋਂ ਸਵਾਈ ਆਪਾਂ ਊਈਂ ਝੂਠ ਬੋਲ ਕੇ ਕੁਛ ਨਹੀਂ ਦਿੰਦੇ ਜੀ।
ਠੀਕ ਹੈ ਜੀ। ਪਿਓ ਕਿਵੇਂ ਦੀ ਬਈ ਇਹਦਾ?
ਪਿਓ ਤਾਂ ਜੀ ਜੇ ਤੁਹਾਨੂੰ ਉਹਦਾ ਖਾਨਦਾਨ ਦੱਸਤਾ ਵਾ, ਬਾਕੀ ਤਾਂ ਲੋਕਾਂ ਨੂੰ ਪਤਾ ਹੀ ਹੈ ਜੀ।
ਹੂੰ ਹੂੰ ਹੂੰ।
ਬੰਦੇ ਹੈਗੇ ਬਸੀ ਪਠਾਣੇ ਦੇ ਜੀ, ਹਾਂ, ਫਤਿਹਗੜ੍ਹ ਜ਼ਿਲ੍ਹੇ ਦੇ ਜੀ।
ਠੀਕ ਹੈ, ਬਸੀ ਪਠਾਣਾ, ਫਤਿਹਗੜ੍ਹ ਜ਼ਿਲ੍ਹੇ ਦਾ, ਠੀਕ ਹੈ।
ਉੱਥੋਂ ਬੱਕਰਾ ਇਹਨਾਂ ਦਾ ਬਾਪ ਚੱਲਿਆ ਸੀ, ਰਾਜਪੁਰੇ ਗਿਆ, ਰਾਜਪੁਰੇ ਤੋਂ ਫਿਰ ਆਪਣਾ ਬੱਗਾ ਸੰਘੈਣ ਵਾਲਾ ਉਹ ਲਿਆਇਆ, ਸੰਘੈਣ ਤੋਂ ਆਪਣੇ ਕੋਲ ਆਇਆ ਜੀ।
ਹੂੰ ਹੂੰ। ਠੀਕ ਹੈ। ਠੀਕ ਆ।
ਬੱਕਰਾ ਉਹ ਐਕਸੀਡੈਂਟ ਦੇ ਵਿੱਚ ਮਾਰਿਆ ਗਿਆ ਸੀ, ਯਾਨੀ ਰਿਕਾਰਡ ਤੋੜੇ ਨੇ ਉਹ ਬੱਕਰੇ ਨੇ ਜੀ।
ਠੀਕ ਆ ਜੀ।
ਉਹ ਬੱਕਰੇ ਯਾਨੀ ਬਸੀ ਪਠਾਣੇ ਦੀਆਂ ਬੱਕਰੀਆਂ ਸਾਰੇ ਪੰਜਾਬ ਚੋਂ ਨਕੌੜੇ ਵੱਧ ਮੰਨੇ ਗਏ ਨੇ।
ਠੀਕ ਆ। ਹੂੰ।
ਹਾਂ ਜੀ ਹਾਂ, ਅੱਜ ਆਹ ਨਕੌੜਾ ਜਿਹੜੀ ਨਸਲ ਹੈ ਨਾ ਜੀ, ਸ਼ੁਰੂ ਚ ਆਹ ਦੇਖ ਲਓ ਜਮੀ ਤਿੱਖਾ ਨੱਕ ਹੈ।
ਜਾਣੀ ਕਿ ਅੱਗੇ ਉਹੀ ਕੁਛ ਆਉਣਾ ਫਿਰ ਇਹਦਾ, ਤਾਂ ਕਰਕੇ ਇਹਨੂੰ ਬਚਾਇਆ ਤੁਸੀਂ ਨੇ। ਹੂੰ।
ਅੱਜ ਤੋਂ ਜਦੋਂ ਇਹ ਸਾਨੀ ਛੁੱਟ ਗਿਆ, ਇਹਨੇ ਨਕੌੜਾ ਵੱਧਦਾ ਜਾਣਾ ਇਹਦਾ।
ਹਾਂ। ਹੂੰ। ਅੱਛਾ।
ਇਹ ਇਹੋ ਜਿਹੀਆਂ ਚੀਜ਼ਾਂ ਨੇ, ਜਿਉਂ ਜਿਉਂ ਸਾਨੀ ਛੁੱਟੂ ਬੱਕਰੀ ਦੇ ਨਕੌੜਾ ਕੱਢਦਾ ਜਾਣਾ।
ਹੂੰ। ਕਿਵੇਂ ਆ ਦੰਦ, ਕਿਵੇਂ ਆ ਬਈ ਹੁਣ ਇਹ?
ਇਹ ਦੋ ਦੰਦ ਆ ਜੀ।
ਦੋ ਦੰਦ ਹੋ ਗਏ ਨਾ।
ਹਾਂ, ਕੋਈ ਇਹਨੂੰ ਸੁਨੱਖਾ ਨਾ ਮੰਨੇ ਜੀ, ਕੋਈ ਆਪਾਂ ਵੇਚਣਾ ਨਹੀਂ, ਪਰ ਸਾਡੇ ਲਵੇ ਹੀਰਾ ਜੀ।
ਹੂੰ ਹੂੰ। ਠੀਕ ਆ। ਇਹ ਬੱਚੇ ਲੈਣੇ ਨੇ ਤੂੰ ਜਿਹੜੀ ਮੇਨ।
ਹੈ ਜਿਹੜੀ ਗੱਲ ਹੈ ਬਾਈ, ਤੋਂ ਬੱਚੇ ਲੈਣੇ ਨੇ ਜੀ, ਬਾਕੀ ਦੁੱਧ ਵਾਲੀਆਂ ਨੇ ਪੱਠਾਂ ਜੰਮਣੀਆਂ ਨੇ।
ਹੂੰ ਹੂੰ।
ਹਾਂ, ਬਾਕੀ ਹੁਣ ਥੋੜਾ ਜਿਹਾ ਇਹ ਲਿੱਸਾ ਪੈ ਗਿਆ ਸੀ ਮੱਛਰ ਕਰਕੇ।
ਮੱਛਰ ਕਰਕੇ।
ਹਾਂ, ਬਾਕੀ ਐਤਕੀ ਵਧੀਆ ਸਾਂਭੀ ਆਪਾਂ, ਮੱਛਰ ਮੁੱਛਰ ਦਾ ਨਹੀਂ ਲਾਈ ਆ ਜੀ।
ਸਹੀ ਗੱਲ ਆ, ਖੂਨ ਵਰਤਣਾ ਇਹਦਾ, ਜਿਹੜੀ ਮੇਨ ਗੱਲ ਆ ਅੱਗੇ ਬਲੱਡ ਲਾਈਨ ਕਰਨਾ, ਉਹ ਚੀਜ਼ ਯੂਜ਼ ਕਰਨੀ ਆ।
ਹਾਂ, ਮੇਨ ਚੀਜ਼ ਬਲੱਡ ਹੈ ਇਹਦਾ ਜਿਹੜਾ ਖਰਨਾ ਜੀ ਪਿੱਛੋਂ। ਹਾਂ, ਇਹਦਾ ਭਾਈ ਆ ਜੀ ਆਹ ਪੱਠ ਦਾ ਇਹ।
ਅੱਛਾ।
ਹਾਂ, ਆਹ ਇਹਦੀ ਭੈਣ ਆ ਜੀ।
ਠੀਕ ਆ। ਇਹ ਦੁੱਖੀ ਵਾਲੇ ਆ ਗਏ ਵਿਚਾਰੇ ਨੂੰ ਤਾਂ।
ਹਾਂ, ਬੱਕਰੀ ਉਸੇ ਦਾ ਹੀ ਆ, ਕਰਮ ਵਾਲੀ ਦਾ ਬੈਠੀ ਆ। ਬਾਕੀ ਦਾ ਭਾਈ ਇੱਕ ਆਪਾਂ ਹੋਰ ਵੀ ਦਿਖਾ ਦਾਂਗੇ ਜੀ।
ਹੂੰ।
ਕੱਦ ਵੀ ਕਹਿੰਦੇ ਨੇ ਕੱਦ ਨਹੀਂ ਕਰਦੇ ਆ, ਇਹਦਾ ਕੱਦ ਵੀ ਕਰਾ ਕੇ ਦਿਖਾ ਦਾਂਗੇ ਤੁਹਾਨੂੰ।
ਅੱਛਾ।
ਹਾਂ, 3 ਮਹੀਨਿਆਂ ਦਾ ਜੀ।
ਇਹਦਾ ਭਾਈ ਆ ਇਹ।
ਹਾਂ, ਆਹ ਦੇਖ ਲਓ।
ਸਹੀ ਗੱਲ ਆ, ਹੁਣੀ ਤੋਂ ਚੰਗੀ ਕੁਆਲਿਟੀ।
ਹਾਂ, ਇਹ ਵੀ ਊਂ ਬਾਪ ਵੱਲੋਂ ਬਲੱਡ ਉਸੇ ਦਾ ਜੀ।
ਹੂੰ।
ਹਾਂ, ਮਾਂ ਵੱਲੋਂ ਵੀ ਉਸੇ ਦਾ।
ਮਾਂ ਵੱਲੋਂ ਵੀ ਹੋ ਸਕਦਾ ਹੈ।
ਹਾਂ, ਦੇਖ ਸਕਦੇ ਹੋ।
ਸਹੀ ਗੱਲ ਹੈ, ਇਹ ਬਹੁਤ ਚੰਗੀ ਕੁਆਲਿਟੀ ਹੈ ਨਾ। ਇਹ ਪਾਲ ਰਿਹਾ ਹੁਣ ਬਈ ਇਹਨੂੰ?
ਹਾਂ ਜੀ, ਆਹ ਦੇਖ ਲਓ, ਵੱਖ ਤੇ ਡੱਬ ਵੀ ਆ ਗਿਆ ਜੀ ਇਹਦੇ।
ਅੱਛਾ।
ਪੁਰਾਣੀਆਂ ਬੱਕਰੀਆਂ ਪਿੱਛੇ ਮਾਰਦੀਆਂ ਨੇ। ਜਿਹੜੀ ਅਸਲ ਅੰਬਰਸਰੀ ਬੱਕਰੀ ਹੈ, ਇਹਦਾ ਅਗਾੜ ਵੀ ਚੰਗਾ ਜੀ, ਪਛਾੜ ਵੀ ਚੰਗਾ।
ਹੂੰ। ਠੀਕ ਹੈ। ਹੂੰ, ਪਛਾੜ ਵੀ ਚੰਗਾ।
ਪਿੱਛੇ ਨੂੰ ਵੀ ਬੱਚੇ ਕੱਢਦੀਆਂ ਨੇ, ਅੱਗੇ ਨੂੰ ਵੀ ਬੱਚੇ ਕੱਢਦੀਆਂ ਨੇ।
ਹੂੰ, ਅੱਗੇ ਨੂੰ ਵੀ ਕਰਦੇ। ਹੂੰ।
ਜਿਹੜੀਆਂ ਗੱਲਾਂ ਮੇਨ ਆਹ ਚੀਜ਼ਾਂ ਨੋਟ ਕਰਨ ਵਾਲੇ।
ਸਹੀ ਗੱਲ ਆ ਬਈ, ਨੱਕ ਨਕੌੜਾ ਬਈ ਬਹੁਤ ਚੰਗਾ ਨੱਕ ਨਕੌੜਾ ਨਾ ਬੱਬੂ, ਦਿਖਾ ਦੇ ਸਮਾਰ ਕੇ।
3 ਮਹੀਨਿਆਂ ਦਾ ਬੱਚਾ ਜੀ। ਹਾਂ ਜੀ ਹਾਂ, ਕੋਈ ਵੇਚਣਾ ਨਹੀਂ, ਫੋਨ ਫੂਨ ਨਾ ਕਰੇ।
ਆਪਾਂ ਨੰਬਰ ਦਿੰਦੇ ਨਹੀਂ ਹੈਗੇ, ਟੈਨਸ਼ਨ ਨਾ ਲੈ।
ਹਾਂ ਜੀ ਹਾਂ।